ਰਾਤ ਸਮੇਂ ਜੋ ਚਿੱਟੇ ਵਾਲੇ ਤਾਰਾਂ ਤੇ ਟਰਾਂਸਫਾਰਮ ਵਿੱਚੋਂ ਤੇਲ ਕੱਢਦੇ ਹਨ, ਉਹਨਾਂ ਨੂੰ ਲੈ ਕੇ ਪ੍ਰਸ਼ਾਸਨ ਕੁਝ ਵੀ ਨਹੀਂ ਕਰ ਰਿਹਾ। ਇੱਥੇ ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋ ਰਿਹਾ ਹੈ, ਜਿਸ ਕਰਕੇ ਕਿਸਾਨਾਂ ਨੂੰ ਰਾਤ ਨੂੰ ਆਪ ਪਹਿਰਾ ਦੇਣਾ ਪੈਂਦਾ ਹੈ। ਰਿਪੋਰਟਰ ਸਮਦੀਪ ਸਿੰਘ ਬੜੈਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਟਾਈਮ ਤਕਰੀਬਨ 9:30, 9:45 ਦਾ ਹੋ ਗਿਆ। ਜਿੰਨੇ ਵੀ ਤੁਸੀਂ ਨੌਜਵਾਨ ਖੜੇ ਦੇਖ ਰਹੇ ਹੋ, ਇਹ ਆਪਦੇ ਮੋਟਰਾਂ ਦੀ ਰਾਖੀ ਲਈ, ਆਪਣੇ ਖੇਤਾਂ ਦੀ ਰਾਖੀ ਲਈ, ਸਾਡੇ ਸਾਰੇ ਪਿੰਡ ਦੇ ਰਾਖੀ ਲਈ ਖੜੇ ਨੇ। ਕੁਝ ਨੌਜਵਾਨ ਸਾਡੇ ਨਾਲ ਦੇ 10-15 ਮੋਟਰਸਾਈਕਲ ਵਾਲੇ ਦੂਸਰੇ ਰਾਹਾਂ ਤੇ ਗਏ ਹੋਏ ਆ। ਇਹ ਜਿਹੜੀ ਸੜਕ ਤੇ ਖੜੇ ਆ ਅਸੀਂ, ਆਹ ਸੜਕ ਜੋਧਪੁਰ ਪਾਖਰ ਨੂੰ ਜਾਂਦੀ ਆ, ਆਹ ਸੜਕ ਪਿੰਡ ਜਾਤਰੀ ਨੂੰ ਜਾਂਦੀ ਆ। ਪਿਛਲੇ 5-7 ਦਿਨਾਂ ਦੇ ਦੌਰਾਨ ਸਾਡੇ ਪਿੰਡ ਦੇ ਤਕਰੀਬਨ ਜਿੰਨੇ ਆ ਸੜਕ ਤੇ ਟਰਾਂਸਫਾਰਮ ਪੈਂਦੇ ਨੇ ਤੇ ਤਾਰਾਂ ਨੇ, ਲਗਾਤਾਰ ਚੋਰੀਆਂ ਹੋ ਰਹੀਆਂ ਨੇ। ਕਿਤੇ ਤੇਲ ਕੱਢ ਕੇ ਲੈ ਜਾਂਦੇ ਆ, ਕਿਤੇ ਤਾਰਾਂ ਵੱਢ ਕੇ ਲੈ ਜਾਂਦੇ ਆ। ਅੱਜ ਵੀ ਸਾਨੂੰ ਕਿਸੇ ਨੇ ਜਾਣਕਾਰੀ ਦਿੱਤੀ ਸੀ ਵੀ ਉਹੀ ਜਿਹੜਾ ਬੈਟਰੀ ਵਾਲਾ ਆਟੋ ਆ, ਦੱਸੀ ਹੈ ਨਾ?
ਹਾਂਜੀ ਹਾਂਜੀ, ਬੈਟਰੀ ਵਾਲਾ।
ਬੈਟਰੀ ਵਾਲਾ ਸਾਇਲੈਂਟ ਆਟੋ ਆਗਾ, ਉਹ ਇੱਥੇ ਬੰਦੇ ਤਾਰ ਕੇ ਗਿਆਗਾ। ਅਸੀਂ ਸਰਚ ਕਰ ਰਹੇ ਹਾਂ ਖੇਤਾਂ ਦੇ ਵਿੱਚ, ਜਿੱਥੇ ਵੀ ਸਾਨੂੰ ਬੰਦੇ ਉਹ ਮਿਲ ਗਏ ਤੇ ਅਸੀਂ ਪਹਿਲਾਂ ਤਾਂ ਪਿੰਡ ਤੌਰ ਤੇ ਉਹਨਾਂ ਤੇ ਆਪਦੀ ਕਾਰਵਾਈ ਕਰਾਂਗੇ, ਉਦੋਂ ਬਾਅਦ ਪ੍ਰਸ਼ਾਸਨ ਨੂੰ ਸੌਂਪਾਂਗੇ। ਜੱਸੀ, ਉਹ ਕਹਿਣਾ ਚਾਹੇਗਾ?
ਹਾਂਜੀ ਹਾਂਜੀ ਬਾਈ, ਦੇਖੋ ਪਹਿਲਾਂ ਹੁਣ ਇੱਕ ਸਾਇਲੈਂਟ ਜਿਹੜੇ ਚੋਰ ਹੈ, ਹਰ ਇੱਕ ਮਤਲਬ ਮੁੱਦਾ ਆ ਰਿਹਾ ਵੀ ਇਸੇ ਗੱਲ ਦਾ ਵੀ ਹਰ ਇੱਕ ਦਿਮਾਗ ਨਾਲ ਚੱਲ ਰਿਹਾ। ਦੇਖੋ ਸਾਇਲੈਂਟ ਆਟੋ ਜਿਹੜੇ ਆਏ ਆ ਬੈਟਰੀਆਂ ਵਾਲੇ, ਉਹ ਬੈਟਰੀ ਵਾਲੇ ਆਟੋ ਤੇ ਆਉਂਦੇ, ਕਿਸੇ ਨੂੰ ਨਹੀਂ ਪਤਾ ਲੱਗਦਾ ਜਾਂ ਪਿੰਡ ਵੀ ਦੀ ਲੰਘਦੇ ਆ ਵੀ ਕੌਣ ਲੰਘ ਗਿਆ, ਕੀ ਗੱਲ ਹੈ।
ਨਾਲ ਬੁੜੀ ਹੁੰਦੀ ਇੱਕ।
ਤੇ ਉਹ ਬੰਦੇ ਤਾਰ ਕੇ ਮੰਨ ਲਓ ਸਾਈਡ ਤੇ ਲਾ ਕੇ, ਜਿਹੜੇ 4 ਜਾਂ 5 ਬੰਦੇ ਤਾਰ ਕੇ ਉਸੇ ਤੇ ਹੀ ਉਹ ਸਮਾਨ ਲੈ ਕੇ ਜਾਂਦੇ ਬਾਈ।
ਹੂੰ
ਇਹ ਦੇਖੋ ਅੱਜ ਆਪਣਾ ਯਾਤਰੀ ਪਿੰਡ ਵਾਲਿਆਂ ਤੋਂ ਆਪਾਂ ਨੂੰ ਅੱਜ ਹੀ ਪਤਾ ਲੱਗਿਆ
ਹੂੰ
ਹੋਰ ਦੱਸਿਆ ਮੈਂਬਰ ਨੇ, ਨਾਲ ਬੁੜੀ ਸੀ ਇੱਕ।
ਵੀ ਜਿਹੜੀ ਜਿਹੜੀਆਂ ਚੋਰੀਆਂ ਹੁੰਦੀਆਂ ਵੀ ਮੰਨ ਲਓ ਇੱਕ ਆਟੋ ਆ ਜਿਹੜਾ ਬੈਟਰੀ ਵਾਲਾ, ਉਹ ਲੈ ਕੇ ਆਉਂਦੇ ਆ ਪਹਿਲਾਂ, ਕੋਈ ਵੱਡੀ ਮਸ਼ੀਨ ਲੈ ਕੇ ਆਉਂਦੇ ਆ। ਜਦੋਂ ਉਹਨੇ ਸਾਰਾ ਆਪਦਾ ਕੰਮ ਕਰ ਲਿਆ ਬਈ, ਫਿਰ ਉਹ ਲੈ ਕੇ ਆਉਂਦੇ ਆ ਇੱਕ ਮੰਨ ਲਾ ਪਿਕਅਪ।
ਪਿਕਅਪ, ਹਾਂ।
ਪਿਛਲੇ ਜੇ ਆਪਣੇ ਪਹਿਲਾਂ ਚੋਰੀ ਹੋਈ, ਆਪਣਾ ਪਿੰਡ ਵੀ ਵਿਖਾਇਆ ਸੀਗਾ, ਕਿਉਂਕਿ ਇਸ ਰੋਡ ਤੇ ਪਹਿਲਾਂ ਵੀ ਆਪਣੇ ਸਾਰੇ ਖੇਤਾਂ ਦੇ ਵਿੱਚ ਚੋਰੀਆਂ ਹੋ ਚੁੱਕੀਆਂ ਲਗਾਤਾਰ।
ਹੂੰ
ਯਾਤਰੀਆਂ ਨੇ ਬਾਈ ਤੁਸੀਂ ਇੱਕ ਵੀਡੀਓ ਪਾਈ ਸੀ ਯਾਤਰੀ ਪਿੰਡ ਦੀ, ਸਾਰੇ ਇਕੱਠੇ ਹੋ ਕੇ ਮੰਨ ਲਓ ਥਾਣਾ ਕੋਟਫੱਤਾ ਵਿਖੇ ਗਏ ਵੀ ਸਾਡੇ ਸਾਰੇ ਇੱਧਰੋਂ ਯਾਤਰੀ ਵਾਲੀ ਸਾਈਡ ਤੋਂ ਇਸੇ ਰੋਡ ਤੋਂ ਹੀ ਟਰਾਂਸਫਾਰਮਰ ਸਾਰੇ ਚੋਰੀ ਹੋਏ ਸੀਗੇ,
ਹੂੰ ਹੂੰ
ਚੋਰੀ ਹੋਇਆ ਬਹੁਤ।
ਤੇ ਉਹ ਵੀ ਦਿੱਤੀ, ਪਰ ਕਾਰਵਾਈ ਕੋਈ ਨਹੀਂ ਹੁੰਦੀ ਬਾਈ, ਹਨਾ?
ਹੂੰ
ਕੋਈ ਨਾ ਤਾਂ ਇੰਨੀ ਪੈਰਵਾਈ ਕਰਦਾ ਹੈ, ਕੁਝ ਵੀ ਨਹੀਂ ਕੋਈ ਕਰਦਾ।
ਸੋ ਅਸੀਂ ਬੇਨਤੀ ਕਰਦੇ ਹਾਂ ਸਾਡੇ ਸਾਰੇ ਨਗਰ ਵੱਲੋਂ, ਸਮੂਹ ਨੌਜਵਾਨਾਂ ਵੱਲੋਂ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਇੱਥੇ ਇੱਕ ਅੱਧਾ ਗੇੜਾ ਜ਼ਰੂਰ ਰੋਜ਼ ਮਾਰਿਆ ਕਰੋ ਇਸ ਵੇਲੇ।
ਇਹ ਲਗਾਤਾਰ ਚੋਰੀਆਂ ਜਿਹੜੀਆਂ ਹੁੰਦੀਆਂ।
ਤੇ ਜੇ ਆਸੇ-ਪਾਸੇ ਪਿੰਡ ਵਾਲਿਆਂ ਨੂੰ, ਜੋਧਪੁਰ ਵਾਲਿਆਂ ਨੂੰ, ਯਾਤਰੀ ਵਾਲੇ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿਨ੍ਹਾਂ ਦੇ ਆ ਸੜਕ ਦੇ ਵਾਹਣ ਪੈਂਦੇ ਨੇ, ਕਿਰਪਾ ਕਰਕੇ ਸਾਡੇ ਨਾਲ ਰਾਬਤਾ ਕਰੋ ਤੇ ਆਪਾਂ ਇੱਥੇ ਰੋਜ਼ ਆ ਆਥਣੇ ਜਿਹੜੀਆਂ ਗੇੜਾ ਮਾਰ ਕੇ ਜਾਇਆ ਕਰੀਏ ਤੇ ਆਪਣੀਆਂ ਡਿਊਟੀਆਂ ਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਬਾਈ ਛੋਟੀ ਮੈਂ ਗੱਲ ਕਹਿਣਾ ਚਾਹੁੰਦਾ ਕਿਸਾਨ ਭਰਾ
ਜ਼ਰੂਰੀ ਵੀ ਨਾਲ ਉਹਦੇ ਬੁੜੀ ਸੀਗੀ ਅੱਜ ਇੱਕ।
ਹਾਂ, ਠੀਕ ਹੈ। ਇੱਕ ਕਿਸਾਨ ਭਰਾ ਨੂੰ ਬੇਨਤੀ ਹੈ, ਜਿਵੇਂ ਅੱਜ ਆਪਾਂ ਨੂੰ ਪਤਾ ਲੱਗਿਆ, ਕਿਸੇ ਵੀ ਗੱਲ ਦਾ ਮਾੜੀ ਜੀ ਪਤਾ ਲੱਗਦਾ ਨਾ, ਆਪਾਂ ਸਾਰੇ ਪਹੁੰਚ ਗਏ,
ਪਹੁੰਚਣ ਸਾਰੇ।
ਇਕੱਠੇ ਹੋਇਆ ਕਰੀਏ।
ਤਾਂ ਐਕਟਿਵ ਹੋਣਾ ਜ਼ਰੂਰੀ ਹੈ ਬਈ ਆਪਾਂ ਨੂੰ, ਹਨਾ। ਜਿਵੇਂ ਪਹਿਲਾਂ ਆਪਾਂ ਖੇਤਾਂ 'ਚ ਪੈਂਦੇ ਹੁੰਦੇ ਸੀ, ਉਹ ਗੱਲ ਖਤਮ ਹੋ ਗਈ ਹੁਣ। ਤੇ ਸਾਰਿਆਂ ਨੂੰ ਬੇਨਤੀ ਹੈ ਬਈ ਜਰੂਰ ਐਕਟਿਵ ਹੋ ਸਾਰੇ, ਜਿਨ੍ਹਾਂ ਦੇ ਮੋਟਰਾਂ ਲੈਂਦੀਆਂ 2-2 ਫੁੱਟ ਦੇ ਬਈ ਟੋਟੇ, ਜਿਹਨੇ ਨਸ਼ਾ ਕਰਨਾ ਜਾਂ ਕੁਝ ਵੀ ਕੋਈ ਕਰਦਾ ਹੈ, ਉਹਦਾ 2-2 ਫੁੱਟ ਦੇ ਟੋਟੇ ਵੀ ਨਹੀਂ ਮੰਨ ਲਾ ਮਾਇਨੇ ਰੱਖਦਾ ਬਈ, ਕਿੱਡੀ ਗੱਲ ਹੈ ਹਨਾ। ਤੇ ਬਈ ਸਾਰਿਆਂ ਨੂੰ ਬੇਨਤੀ ਹੈ, ਜਰੂਰ ਇਸ ਗੱਲ ਬਾਰੇ ਗੌਰ ਕਰਿਓ ਸਾਰੇ ਕਿਸਾਨ ਭਰਾ। ਜਦੋਂ ਵੀ ਇਸ ਸਮਾਂ ਆਪਾਂ ਨੂੰ ਗੱਲ ਪਤਾ ਲੱਗਦੀ ਹੈ, ਜਰੂਰ ਪਹੁੰਚਿਆ ਕਰੋ ਤਾਂ ਕਿ ਸਮੇਂ ਮੁਤਾਬਕ ਇਹ ਚੋਰੀਆਂ ਟਲ ਜਾਣ।
ਸਿਆਣੇ ਬੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ।